ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਆ ਦੋਸਤੋ ਸਾਰਿਆਂ ਨੂੰ। ਤੇ ਆਹ ਕੋੜਤੁੰਬੇ ਆ ਜੀ, ਆਹ ਮੁੰਡੇ ਦੇ ਹੱਥ 'ਚ ਵੀ ਆ, ਤੇ ਆਹ ਤੁਸੀਂ ਆਹ ਬੇਲਾਂ ਦੇਖੋ, ਏਦਾਂ ਕਿਤੇ ਵੀ ਟਿੱਬਿਆਂ ਤੇ ਤੁਹਾਨੂੰ ਮਿਲ ਜਾਣਗੀਆਂ। ਇਹਦੇ ਫਾਇਦੇ ਬਹੁਤ ਆ ਜੀ। ਜਿੱਦਾਂ ਫਾਇਦੇ ਤੁਹਾਨੂੰ ਅਸਾਂ ਹੁਣ ਇਹ ਤਾਂ ਖਰਾਬ ਹੋਏ ਹੋਏ ਆ, ਜਾਨਵਰਾਂ ਨੇ ਕਰਤੇ ਖਰਾਬ। ਤੇ ਇਹ ਮਤਲਬ ਕਿ ਇੰਨੇ ਫਾਇਦੇਮੰਦ ਆ, ਜੇ ਡੰਗਰਾਂ ਨੂੰ ਬਫਾਰਾ ਫੂਰਾ ਹੋ ਜੇ ਜਾਂ ਕੁਝ ਵੀ ਹੋ ਜੇ, ਕੋਈ ਬਿਮਾਰੀ ਲੱਗ ਜੇ ਛੋਟੀ ਮੋਟੀ, ਤੇ ਡੰਗਰ ਪੱਠੇ ਨਹੀਂ ਖਾਂਦੇ, ਇਹਨੂੰ ਟੁਕੜੇ ਕਰ ਲਓ, ਚਾਰ ਭਾਗ ਕੱਟ ਲਓ, ਇਹਨੂੰ ਸੁਕਾ ਲਓ, ਸੁਕਾ ਕੇ ਉਹਨੂੰ ਪੱਠਿਆਂ 'ਚ ਰਲਾ ਕੇ ਦਿਓ, ਉਹਨਾਂ ਦੀਆਂ ਮਤਲਬ ਕਿ 100 ਬਿਮਾਰੀਆਂ ਦੂਰ ਹੁੰਦੀਆਂ ਆ। ਤੇ ਆਹ ਮੁੰਡੇ ਦੇ ਵੀ ਦਿੱਕਤ ਹੋ ਗਈ ਸੀ, ਢਿੱਡ 'ਚ ਦਰਦ ਬੜਾ ਰਹਿੰਦਾ ਹੁੰਦਾ ਸੀਗਾ, ਇਹਨੇ ਵੀ ਮਤਲਬ ਕੱਟ ਕੇ ਤੇ ਸੁਕਾ ਕੇ ਖਾਧੇ ਆ। ਇਹ ਹੱਸਦਾ ਆ ਵੀ ਮੈਂ ਇੰਨੇ ਕੋੜੇ ਖਾ ਲਏ ਆ। ਮੈਨੂੰ ਕਹਿੰਦਾ ਵੀ ਤੂੰ ਏਦਾਂ ਕਿੱਦਾਂ ਕੋੜੇ ਖਾ ਲਏ ਆ?
ਮੈਂ ਤਾਂ ਰੋਣ ਲੱਗ ਗਿਆ ਸੀ ਬਾਈ ਜੀ।
ਹਾਂ, ਖਾਂਦਾ ਖਾਂਦਾ। ਇਹ ਦੱਸੂਗਾ ਹੁਣ ਤੁਹਾਨੂੰ ਇਹਨੂੰ ਕੀ ਫਾਇਦਾ ਹੋਇਆ ਇਸ ਕੋੜਤੁੰਬਿਆਂ ਤੋਂ। ਦੱਸ ਵੀ ਵੀਰੇ, ਤੈਨੂੰ ਇਹਦਾ ਕੀ ਫਾਇਦਾ ਹੋਇਆ?
ਇਹ ਕੁੱਟ ਕੇ ਸੁਕਾਤੇ ਜੀ।
ਅੱਛਾ, ਜਿੱਦਾਂ ਹੁਣ ਆਹ ਸੁੱਕਾ ਹੋਇਆ ਆ।
ਹਾਂਜੀ, ਮੇਰੇ ਬੁਖਾਰ ਚੜ੍ਹਦਾ ਸੀ।
ਅੱਛਾ ਜੀ।
ਤੁਸੀਂ ਮੈਨੂੰ ਦਿੱਤੀ ਸਲਾਹ ਜੀ।
ਹਾਂ ਹਾਂ, ਤੇ ਇਹ ਹੁਣ ਦੱਸ ਵੀ ਤੇਰੇ ਫਾਇਦੇਮੰਦ ਹੋਇਆ ਨਾ?
ਹਾਂਜੀ।
ਕੋਈ ਵੀ ਦਿੱਕਤ ਹੋਵੇ ਬੰਦੇ ਨੂੰ, ਕੋਈ ਦਮਾ ਦੁਮਾ ਹੁੰਦਾ ਹੋਵੇ, ਸ਼ੂਗਰ ਵਾਲੇ ਬੰਦੇ ਵਾਸਤੇ ਵੀ ਬਹੁਤ ਫਾਇਦੇਮੰਦ।
ਜੇ ਖਾਵੇ ਪੀਲਾ ਹੀ ਖਾਵੇ ਜੀ, ਤੋੜ ਕੇ, ਹਰਾ ਨਾ ਖਾਵੇ।
ਤੇ ਪੀਲਾ ਹੋਵੇ ਜਮਾਂ, ਏਦਾਂ ਆਹ ਤਾਂ ਹਰੇ ਤੋੜੇ ਹੋਏ ਆ, ਏਦਾਂ ਪੀਲਾ ਹੋ ਜੂ, ਏਦਾਂ ਆਹ ਹੋਇਆ, ਇਹਨੂੰ ਕੱਟੋ, ਸੁਕਾ ਕੇ ਸਵੇਰੇ ਦੁੱਧ ਨਾਲ ਲਓ ਤੇ ਬਹੁਤ ਫਾਇਦੇਮੰਦ ਚੀਜ਼ਾਂ ਆ। ਤੇ ਆਹ ਕਿਤੇ ਵੀ ਬੇਲਾਂ ਤੁਹਾਨੂੰ ਮਿਲ ਜਾਣਗੀਆਂ, ਆਮ ਹੀ ਤੌਰ ਤੇ ਟਿੱਬਿਆਂ ਟੁੱਬਿਆਂ ਤੇ ਇਹੋ ਜਿਹੀਆਂ ਬੇਲਾਂ ਮਿਲਦੀਆਂ ਰਹਿੰਦੀਆਂ ਆ।
ਝੂਠ ਸਮਝਿਓ ਨਾ ਕੋਈ ਵੀ।
ਆਹ ਦਿਖਾਓ ਜੀ ਤੁਸੀਂ ਆਹ ਬੇਲ, ਅੱਗੇ ਬਹੁਤ ਦੁਨੀਆ ਨੂੰ ਪਤਾ ਹੀ ਆ ਵੀ desi codtumbe ਆ ਇਹ, ਤੇ ਇਹ ਬਹੁਤ ਕੌੜੇ ਆ, ਬਹੁਤ ਮਤਲਬ ਕਿ ਬਹੁਤ ਵਧੀਆ ਚੀਜ਼ ਆ ਇਹ।
ਇਹ ਐਸੀ ਚੀਜ਼ ਇਕੱਲੇ ਨਹੀਂ ਬਣਾਉਂਦੇ, ਪੰਜਾਬ 'ਚ ਵੀ ਬਣਾਉਂਦੇ ਆ,
ਹਰ ਬੰਦੇ ਨੂੰ ਇਹਦੇ ਬਾਰੇ ਨੌਲੇਜ ਆ, ਅਸੀਂ ਇਹ ਨਹੀਂ ਕਹਿੰਦੇ ਕਿਸੇ ਨੌਲੇਜ ਨਹੀਂ, ਬਹੁਤ ਬਜ਼ੁਰਗਾਂ ਨੂੰ ਨੌਲੇਜ ਆ ਇਸ ਚੀਜ਼ਾਂ ਬਾਰੇ, ਕੋੜਤੁੰਬੇ ਬਾਰੇ। ਇਹਦਾ ਤੁਸੀਂ ਪ੍ਰਯੋਗ ਕਰੋ ਜੀ। ਧੰਨਵਾਦ ਜੀ।